ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਕੇ ਨਵੀਂ ਚਰਚਾ ਛੇੜੀ ਗਈ ਸੀ। ਦਰਅਸਲ ਉਹਨਾਂ ਦੇ ਵੱਲੋਂ ਖਦਸ਼ਾ ਜਤਾਇਆ ਗਿਆ ਸੀ ਕਿ ਉਹਨਾਂ ਦੀ ਜਲਦ ਹੀ ਕਿਸੇ ਝੂਠੇ ਮੁਕੱਦਮੇ ਦਾਇਰ ਕਰਕੇ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ। ਉਹਨਾਂ ਦੇ ਵੱਲੋਂ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਮਗਰੋਂ ਕਾਂਗਰਸੀ ਉਹਨਾਂ ਦੇ ਹੱਕ ਦੇ ਵਿੱਚ ਆਏ ਸੀ। ਵੱਖ-ਵੱਖ ਲੀਡਰਾਂ ਦੇ ਵੱਲੋਂ ਉਹਨਾਂ ਦੇ ਹੱਕ 'ਚ ਪੋਸਟਾਂ ਸਾਂਝੀਆਂ ਕੀਤੀਆਂ ਗਈਆਂ ਸੀ, ਬਿਆਨ ਦਿੱਤੇ ਗਏ ਸੀ ਤੇ ਉਸ ਤੋਂ ਬਾਅਦ ਖਹਿਰਾ ਦੇ ਵੱਲੋਂ ਖੁਦ ਵੀ ਵੀਡੀਓ ਸਾਂਝੀ ਕਰਕੇ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਸੀ। ਇਸ ਤੇ ਸੀਐਮ ਮਾਨ ਦੇ ਵੱਲੋਂ ਵੀ ਰਿਐਕਸ਼ਨ ਦਿੱਤਾ ਗਿਆ ਤੇ ਇਸ ਮਗਰੋਂ ਹੁਣ ਸੁਖਪਾਲ ਸਿੰਘ ਖਹਿਰਾ ਫਿਰ ਤੋਂ ਸੀਐਮ ਮਾਨ ਨੂੰ ਸਿੱਧੇ ਹੋਏ ਨੇ। ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਇੱਕ ਵਾਰ ਦੱਸਦੇ ਹਾਂ। ਤਾਂ ਸੁਖਪਾਲ ਖਹਿਰਾ ਨੇ ਪੋਸਟ ਸਾਂਝੀ ਕਰਕੇ ਲਿਖਿਆ ਕਿ ਦੋਸਤੋ, ਮੈਂ ਦੇਖਿਆ ਕਿ ਭਗਵੰਤ ਮਾਨ ਮੇਰਾ ਮਜ਼ਾਕ ਉਡਾ ਰਿਹਾ ਹੈ ਅਤੇ ਨਿਰਾ ਝੂਠ ਬੋਲ ਰਿਹਾ ਹੈ। ਉਸ ਦੀ ਪੁਲਿਸ ਮੇਰੀ ਜਾਂਚ ਨਹੀਂ ਕਰ ਰਹੀ ਹੈ, ਉਹ ਝੂਠ ਕਹਿ ਰਿਹਾ ਹੈ, ਪਰੰਤੂ ਸੱਚਾਈ ਇਹ ਹੈ ਕਿ ਜੇਕਰ ਮੇਰੇ ਖਿਲਾਫ ਜਾਂਚ ਸ਼ੁਰੂ ਕੀਤੀ ਗਈ ਹੈ ਤਾਂ ਨਾ ਸਿਰਫ ਮੇਰੇ ਕੋਲ ਵਿਜੀਲੈਂਸ ਬਿਊਰੋ ਦਾ ਨੰਬਰ ਹੈ, ਸਗੋਂ ਸਰਕਾਰ ਨੇ ਵੀ ਹਾਲ ਹੀ 'ਚ ਹਾਈ ਕੋਰਟ ਵਿੱਚ ਇਸ ਤੱਥ ਨੂੰ ਸਵੀਕਾਰ ਕੀਤਾ ਹੈ। ਇਹ ਇੱਕ ਸੱਚਾਈ ਹੈ ਕਿ ਉਸ ਨੂੰ ਮੇਰੇ ਪੰਜ ਝੂਠੇ ਕੇਸਾਂ ਵਿੱਚ ਫਸਾਇਆ ਗਿਆ ਹੈ ਅਤੇ ਨੌਂ ਸਾਲ ਪੁਰਾਣੇ ਬਿਲਕੁਲ ਝੂਠੇ ਮਨਘੜਤ ਐਨਡੀਪੀਐਸ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਪੰਜਵਾਂ ਝੂਠਾ ਕੇਸ ਦਰਜ ਕੀਤਾ ਸੀ ਜਦੋਂ ਮੈਂ ਜੇਲ੍ਹ 'ਚ ਸੀ। ਆਪ ਸਰਕਾਰ ਦੌਰਾਨ ਪੁਲਿਸ ਤੀਜੀ ਵਾਰ ਮੇਰੇ ਖਾਤਿਆਂ ਤੇ ਜਾਇਦਾਦਾਂ ਦੀ ਜਾਂਚ ਕਰ ਰਹੀ ਹੈ। ਕੀ ਇਹ ਸਪਸ਼ਟ ਸਿਆਸੀ ਬਦਲਾਖੋਰੀ ਨਹੀਂ ਹੈ? ਭਗਵੰਤ ਮਾਨ ਨੇ ਆਪਣੀ ਭਰੋਸੇਯੋਗਤਾ ਗੁਆ ਦਿੱਤੀ ਹੈ ਅਤੇ ਪੰਜਾਬ ਦੇ ਵਿੱਚ ਮਜ਼ਾਕ ਦਾ ਪਾਤਰ ਬਣ ਗਿਆ। ਕਿਸੇ ਨੂੰ ਵੀ ਉਸ ਦੀ ਗੱਲ ਤੇ ਹੁਣ ਵਿਸ਼ਵਾਸ ਨਹੀਂ ਰਿਹਾ। ਤਾਂ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਬੀਤੇ ਕੱਲ ਸੀਐਮ ਭਗਵੰਤ ਮਾਨ ਦੇ ਵੱਲੋਂ ਬਿਆਨ ਜੋ ਦਿੱਤਾ ਗਿਆ ਸੀ, ਉਸ ਤੇ ਪਲਟਵਾਰ ਕੀਤਾ ਗਿਆ। ਤੁਹਾਨੂੰ ਇੱਕ ਵਾਰ ਉਹ ਵੀ ਸੁਣਾ ਦਿੰਦੇ ਹਾਂ ਕਿ ਸੀਐਮ ਮਾਨ ਨੇ ਸੁਖਪਾਲ ਸਿੰਘ ਖਹਿਰਾ ਤੇ ਕੀ ਬਿਆਨ ਦਿੱਤਾ ਸੀ, ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਕੀ ਗੱਲ ਆਖੀ ਸੀ।
ਮੈਨੂੰ ਸਮਝ ਨਹੀਂ ਆਉਂਦੀ, ਉਹ ਕਹਿੰਦੇ ਨਾ ਕਿ ਚੋਰ ਦੀ ਦਾੜ੍ਹੀ 'ਚ ਤਿਣਕਾ ਹੁੰਦਾ, ਜਾਂ ਇਹ ਕਹਿ ਲਓ ਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ। ਲੈ ਇੱਕ ਦੋ ਐਵੇਂ ਭੱਜ ਗਏ, ਅੰਡਰਗਰਾਉਂਡ ਹੋ ਗਏ, ਕਹਿੰਦੇ ਸਾਨੂੰ ਫੜਨਗੇ। ਸਾਡੇ ਅਸੀਂ ਕੋਈ ਕੁਝ ਕੀਤਾ ਹੀ ਨਹੀਂ ਕੁਝ, ਪਹਿਲਾਂ ਹੀ ਭੱਜ ਗਏ ਉਹ, ਕਹਿੰਦੇ ਫੜਨਗੇ ਸਾਨੂੰ ਤਾਂ ਇਹ। ਕਿਤੇ ਕੀ ਹੋ ਗਿਆ, ਮੈਂ ਸਮਝ ਨਹੀਂ ਆਉਂਦੀ। ਇਹ ਡਰ ਹੈ ਉਹਦਾ, ਕਿਉਂਕਿ ਉਹਨੂੰ ਉਹਨੂੰ ਐ ਹੁੰਦਾ ਦੇਖੋ, ਜਿਹੜਾ ਕੋਈ ਜਿਹੜਾ ਜਿਹਨੇ ਕੋਈ ਕੁਝ ਕੀਤਾ ਹੋਵੇ ਨਾ, ਦਿਲ 'ਚ ਕੋਈ ਖੋਟ ਹੋਵੇ, ਉਹਨੇ ਕੁਝ ਗਲਤ ਕੰਮ ਕੀਤਾ ਹੋਵੇ, ਐਂਬੂਲੈਂਸ ਵੀ ਲੱਗੇ ਉਹਨੂੰ ਐਂ ਲੱਗਦਾ ਲੈ ਵੀ ਪੁਲਿਸ ਪੈ ਗਈ ਮੈਨੂੰ। ਹੈ ਡਰ ਹੈ, ਕੋਈ ਗੱਲ ਨਹੀਂ, ਹਿਊਮਨ ਨੇਚਰ ਹੈ ਇਹ, ਠੀਕ ਹੈ ਨਾ। ਸੋ ਫਿਲਹਾਲ ਸਾਡਾ ਕੋਈ ਇਦਾਂ ਦਾ ਨਹੀਂ, ਜਿੱਦਾਂ ਹੋਇਆ ਉਹਦੇ ਫਿਰ ਦੱਸ ਕੇ ਥੋੜ੍ਹੀ ਆਉਂਦੇ ਹਾਂ ਅਸੀਂ, ਫਿਰ ਅਸੀਂ ਤਾਂ ਕਾਗਜ਼ ਲੈ ਕੇ ਜਾਂਦੇ ਹਾਂ ਫਿਰ। ਨਹੀਂ, ਉਹ ਤਾਂ ਉਹਨਾਂ ਨੇ ਮੇਰੇ ਖਿਆਲ 'ਚ ਟਵੀਟ ਵੀ ਕੀਤਾ ਕਿ ਨਹੀਂ, ਚਲੋ ਆਪਦੀ ਪਾਰਟੀ 'ਚ ਹੌਸਲੇ ਹੌਸਲੇ ਦੇਣਗੇ, ਹੋਰ ਕੀ ਹੈ ਇਹਨਾਂ ਕੋਲੇ ਹੁਣ, ਇੱਕ ਦੂਜੇ ਨੂੰ ਹੌਸਲੇ ਹੀ ਦੇ ਲੈਣ ਵੀ ਚੱਲ ਕੋਈ ਨਹੀਂ, ਮੇਰੇ ਤੇ ਵੀ ਚੱਲਦੀ ਇਨਕੁਆਇਰੀ ਭਰਾਵਾ, ਕੀ ਕਰੀਏ ਹੁਣ, ਉਦੋਂ ਕਰ ਬੈਠੇ ਕੰਮ, ਇਹ ਗਲਤ ਕੰਮ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਨਾ ਇਹ ਤਾਂ। ਸੋ ਅਸੀਂ ਕੋਈ ਬਿਨਾਂ ਸਬੂਤਾਂ ਤੋਂ ਜਾਂ ਬਿਨਾਂ ਉਸ ਤੋਂ ਤੱਥਾਂ ਤੋਂ ਨਹੀਂ ਕੰਮ ਕਰਦੇ ਜੀ। ਤੇ ਜਿਸ ਦਿਨ ਕੋਈ, ਨਾਲੇ ਮੇਰਾ ਤਾਂ ਉਹਦੇ 'ਚ ਕੋਈ ਹੱਥ ਨਹੀਂ, ਮੈਂ ਥੋੜ੍ਹੀ ਭੇਜਦਾ, ਇਹ ਕੋਈ ਬਦਲਾਖੋਰੀ ਥੋੜ੍ਹੀ ਹੈ। ਇਹ ਤਾਂ ਜਿਹੜਾ ਗਲਤ ਕੰਮ ਕਰੂਗਾ, ਚਾਹੇ ਉਹ ਜਿਹੜੇ ਮਰਜ਼ੀ ਉਹਦੇ ਤੇ ਹੈ, ਉਹ ਤਾਂ ਫਿਰ ਕਾਨੂੰਨ ਦੇ ਸ਼ਿਕੰਜੇ ਤੇ ਇੱਕ ਨਾ ਇੱਕ ਦਿਨ ਤਾਂ ਆ ਹੀ ਜਾਊਗਾ। ਦੋ ਦਿਨ ਭੱਜ ਲੂਗਾ, ਤਿੰਨ ਦਿਨ ਭੱਜ ਲੂਗਾ, ਕਿਤੇ ਨਾ ਕਿਤੇ ਤਾਂ ਫਿਰ ਆ ਹੀ ਜਾਊਗਾ।